ਢਿੱਲੋਂ ਫਿਟਨੈਸ ਜਿਮ, ਰਿਫਾਈਨਰੀ ਰੋਡ, ਪਿੰਡ ਪੱਕਾ ਕਲਾਂ। ਇੱਥੇ ਫਿਟਨੈਸ ਮੁਕਾਬਲੇ ਕਰਾਏ ਗਏ ਆ ਜੀ, ਤੇ ਉਹਨਾਂ 'ਚ ਪੁਸ਼ ਅਪ ਦੇ ਵਿੱਚ ਜਿਹੜੇ ਮੁੰਡੇ ਆਏ ਆ ਪਹਿਲੇ ਦੂਜੇ ਨੰਬਰ ਤੇ, ਉਹਨਾਂ ਨਾਲ ਤੁਹਾਡੇ ਕਰਾਉਣੇ ਆ ਗੱਲਬਾਤ ਤੇ ਇਹਨਾਂ ਨੂੰ ਮਿਲਣਗੇ ਇਨਾਮ। ਪਿੱਛੋਂ ਜਾਂ ਆਹ ਘੁੰਮ ਕੇ ਦਿਖਾ ਦੇ ਬਸ। ਸਤਿ ਸ੍ਰੀ ਅਕਾਲ ਬਾਈ। ਆਪਾਂ ਪਹੁੰਚੇ ਹੋਏ ਆ ਜੀ ਢਿੱਲੋਂ ਫਿਟਨੈਸ ਜਿਮ ਪੱਕਾ ਕਲਾਂ, ਮੇਨ ਜਿਹੜੀ ਰਿਫਾਈਨਰੀ ਰੋਡ ਆ, ਇਹਦੇ ਢਿੱਲੋਂ ਫਿਟਨੈਸ ਜਿਮ ਬਣਿਆ ਹੋਇਆ ਹੈਗਾ। ਪੱਕਾ ਕਲਾਂ ਦੇ ਨੌਜਵਾਨ ਦਾ ਉਪਰਾਲਾ ਇਹ। ਤੇ ਅੱਜ ਇੱਥੇ ਫਿਟਨੈਸ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਨੇੜੇ ਤੇੜੇ ਦੇ ਪਿੰਡਾਂ ਦੇ ਜਾਂ ਨੇੜੇ ਤੇੜੇ ਸ਼ਹਿਰਾਂ ਦੇ ਜਿਹੜੇ ਕੋਈ ਖੇਡਾਂ ਨੂੰ, ਆਪਦੀ ਫਿਟਨੈਸ ਨੂੰ ਪਿਆਰ ਕਰਨ ਵਾਲੇ ਚੋਬਰ ਉਹ ਪਹੁੰਚੇ ਆ। ਤੇ ਉਹਨਾਂ ਮੁਕਾਬਲਿਆਂ ਦੇ ਵਿੱਚ ਇਹ ਨੌਜਵਾਨਾਂ ਨੇ ਨੰਬਰ ਹਾਸਲ ਕੀਤਾ ਹੈਗਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ, ਕਿਹੜੀ ਗੇਮ। ਹਾਂਜੀ, ਨਾਮ ਦੱਸ ਦਿਓ ਪਹਿਲਾਂ।
ਨਾਮ ਸੰਦੀਪ ਸਿੰਘ ਹੈ ਜੀ ਤੇ ਪਿੰਡ ਸ਼ੇਰਗੜ੍ਹ।
ਸ਼ੇਰਗੜ੍ਹ। ਅੱਛਾ, ਇੱਥੇ ਜਿਹੜਾ ਫਿਟਨੈਸ ਮੁਕਾਬਲੇ ਹੋਏ ਆ, ਇਹਦੇ ਵਿੱਚ ਕਿਹੜੀ ਗੇਮ ਦੇ ਵਿੱਚ ਜਾਂ ਕਿਹੜੀ ਸਟਰੀਮ ਦੇ ਵਿੱਚ ਹਿੱਸਾ ਲਿਆ?
ਪੁਸ਼ ਅਪ ਲਾਏ ਆ ਜੀ, ਉਹ 'ਚ ਸੈਕੰਡ ਪੋਜੀਸ਼ਨ ਆਇਆ ਤੇ ਆਇਆ।
ਸੈਕੰਡ ਪੋਜੀਸ਼ਨ।
ਹਾਂਜੀ।
ਕਿੰਨੇ ਲਾਏ ਆ ਪੁਸ਼ ਅਪ?
97 ਜੀ।
ਕਿੰਨੇ ਟਾਈਮ ਦੇ ਵਿੱਚ?
ਟਾਈਮ ਹੈ ਨਹੀਂ ਜੀ ਇੱਥੇ।
ਟਾਈਮ ਹੈ ਨਹੀਂ ਸੀ। 97 ਪੁਸ਼ ਅਪ ਲਗਾਤਾਰ।
ਹਾਂਜੀ।
ਅੰਦਾਜ਼ਾ ਕਿੰਨਾ ਕੁ ਟਾਈਮ ਲੱਗ ਗਿਆ ਹੋਊ?
ਟਾਈਮ ਜੀ 2 ਕੁ ਮਿੰਟ।
2 ਮਿੰਟ?
ਹਾਂਜੀ।
1.5-2 ਮਿੰਟ ਦੇ ਵਿੱਚ 97 ਪੁਸ਼ ਅਪ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਐਕਸਰਸਾਈਜ਼ ਕਰਦੇ ਨੂੰ?
3 ਸਾਲ ਜੀ।
3 ਸਾਲ। ਪਿੰਡ ਦੇ ਵਿੱਚ ਹੀ ਕਰਦੇ?
ਹਾਂਜੀ।
ਤੇ ਪਿੰਡ 'ਚ ਹੈਗਾ ਕੋਈ ਜਿਮ ਵਗੈਰਾ?
ਜਿਮ ਹੈ ਨਹੀਂ ਜੀ ਪਿੰਡ 'ਚ।
ਸ਼ੇਰਗੜ੍ਹ ਪਿੰਡ 'ਚ ਹੈ ਨਹੀਂ ਜਿਮ?
ਨਹੀਂ ਜੀ।
ਫਿਰ ਕਿੱਥੋਂ ਮਤਲਬ ਜਾਂਦੇ ਹੋ?
ਗਰਾਊਂਡ 'ਚ ਕਰਦੇ ਜੀ।
ਆਮ ਹੀ ਫ੍ਰੀ ਸਟਾਈਲ?
ਹਾਂਜੀ।
ਵੀ ਕੋਈ ਮਰਜ਼ੀ ਚੀਜ਼ਾਂ ਨਾਲ, ਹਨਾ?
ਹਾਂਜੀ।
ਤੇ ਇਹ ਸਾਰੀ ਬੋਡੀ ਉਹਦਾ ਨਤੀਜਾ ਹੀ ਹੈ।
ਹਾਂਜੀ।
ਤੇ ਹੋਰ ਘਰ ਦੇ ਹਾਲਾਤ ਕਿਵੇਂ ਆ, ਘਰ ਪਰਿਵਾਰ?
ਘਰ ਠੀਕ ਠਾਕ ਹੈ ਜੀ।
ਕੀ ਕੰਮ ਕੀ ਕਰਦੇ ਹੋ?
ਮੈਂ ਤਾਂ ਖੇਤੀ ਕਰਦਾ ਜੀ।
ਕਿੰਨੀ ਕੁ ਜ਼ਮੀਨ ਆ?
5 ਕਿੱਲੇ ਵਾਹਣ ਆਉਂਦਾ ਜੀ।
5 ਕਿੱਲੇ ਵਾਹਣ। 5 ਕਿੱਲੇ ਜ਼ਮੀਨ ਆ ਜੀ, ਖੇਤੀ ਕਰਦਾ ਨਾਰਮਲ। ਤੇ ਜਿਮ ਹੈ ਨਹੀਂ ਪਿੰਡ ਦੇ ਵਿੱਚ, ਫਿਰ ਵੀ ਮਿਹਨਤ ਕਰਕੇ ਵਧੀਆ ਸਰੀਰ ਬਣਾਇਆ, ਤੁਸੀਂ ਦੇਖ ਰਹੇ ਹੋ। ਤੇ ਅੱਜ ਦੇ ਮੁਕਾਬਲਿਆਂ 'ਚ ਸੈਕੰਡ ਪੋਜੀਸ਼ਨ ਹਾਸਲ ਕੀਤੀ। ਤੇ ਹੁਣ ਆਪਾਂ ਬਾਈ ਦੂਸਰੇ ਨਾਲ ਗੱਲ ਕਰਦੇ ਹਾਂ। ਕੀ ਹਾਲ ਚਾਲ ਹੈ ਜੀ?
ਠੀਕ ਆ ਬਾਈ।
ਨਾਮ ਜੀ?
ਹਰਮਨ ਸਿੰਘ ਜੀ।
ਪਿੰਡ ਕਿਹੜਾ ਜੀ?
ਸ਼ੇਰਗੜ੍ਹ।
ਸ਼ੇਰਗੜ੍ਹ ਤੁਹਾਡਾ ਵੀ। ਅੱਛਾ ਜੀ, ਤੇ ਜੇ ਅੱਜ ਤੁਸੀਂ ਜਿਹੜੇ ਮੁਕਾਬਲੇ ਹੋਏ ਉਹਨਾਂ 'ਚ ਕਿਹੜਾ ਹਾਸਲ ਕੀਤਾ?
ਫਸਟ ਜੀ, ਫਸਟ ਪੋਜੀਸ਼ਨ।
ਫਸਟ ਪੋਜੀਸ਼ਨ। ਕਾਹਦੇ ਵਿੱਚ?
ਪੁਸ਼ ਅਪ ਵਿੱਚ ਜੀ।
ਪੁਸ਼ ਅਪ ਦੇ ਵਿੱਚ। ਪੁਸ਼ ਅਪ ਦੇ ਵਿੱਚ ਦਰਸ਼ਕੋ ਫਸਟ ਪੋਜੀਸ਼ਨ ਹਾਸਲ ਕੀਤੀ ਹੈਗੀ। ਤੇ ਕਿੰਨਾ ਤੁਹਾਡਾ ਸੀਗਾ ਸਕੋਰ ਇਹ ਜੀ ਜਿਹੜਾ?
125 ਪੁਸ਼ ਅਪ ਲਾਏ ਸੀ।
125 push up. ਹਾਂਜੀ। 125 push up, time?
Time 1.5 ਕੁ ਮਿੰਟ ਲੱਗ ਗਿਆ ਹੋਣਾ।
1.5 ਕੁ ਮਿੰਟ ਲੱਗ ਗਿਆ। ਤੇ ਜਿੰਨਿਆਂ ਨੇ ਇੱਥੇ ਖਿਡਾਰੀਆਂ ਨੇ ਹਿੱਸਾ ਲਿਆ, ਕਿੰਨੇ ਕੁ ਸੀਗੇ ਜਿਹੜੇ ਪੁਸ਼ ਅਪ ਵਾਲੇ ਸੀ?
7, 8, 9 ਸੀਗੇ ਜੀ।
ਅੱਛਾ,
ਫਸਟ ਪੋਜੀਸ਼ਨ ਆਈ ਜੀ।
125 ਤੁਸੀਂ ਕਰਦੇ। ਤੇ ਤੁਸੀਂ ਕੀ ਕੰਮ ਧੰਦਾ ਕਰਦੇ ਹੋ ਘਰੇ?
ਮੇਰੇ ਡੈਡੀ ਮਿਸਤਰੀ ਆ।
ਅੱਛਾ ਜੀ।
ਚਨਾਈ ਦਾ ਕੰਮ ਕਰਦਾ। ਮੇਰੀ ਮੰਮੀ ਘਰੇਲੂ ਕੰਮ ਕਰਦੀ।
ਘਰੇਲੂ ਕੰਮ ਕਰਦੀ ਹੈ।
ਹਾਂਜੀ।
ਤੇ ਜਿਮ ਫਿਰ ਹੈ ਹੀ ਨਹੀਂ ਤੁਹਾਡੇ ਪਿੰਡ 'ਚ ਨਾ?
ਹੈ ਨਹੀਂ ਜੀ।
ਤੇ ਇਹ ਫਿਰ ਤਿਆਰੀ ਮਾੜੀ ਮੋਟੀ?
ਇਹ ਗਰਾਊਂਡ 'ਚ ਲਾਉਣੇ ਆ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦੇ ਨੂੰ?
3 ਸਾਲ ਹੀ ਹੋ ਗਏ ਜੀ।
ਅੱਛਾ, ਇਕੱਠੀ ਕਰਦੇ ਹੋ?
ਹਾਂਜੀ।
ਇਹ ਬਹੁਤ ਵਧੀਆ ਉਪਰਾਲਾ ਜੀ। ਤਾਂ ਮੰਨ ਲਓ ਮਿਸਤਰੀ ਆ, ਇਹਨੇ ਡੈਡੀ ਕੰਮ ਕਰਦੇ, ਇਹ ਖੇਤੀ ਕਰਦੇ, ਇਹ ਵੀ ਦਰਮਿਆਨਾ ਪਰਿਵਾਰ ਹੀ ਆ, ਕੋਈ ਇਹਨਾਂ ਜ਼ਿਆਦਾ ਹੈ ਨਹੀਂਗਾ ਆਰਥਿਕ ਤੌਰ ਤੇ, ਨਾਰਮਲ ਪਰਿਵਾਰਾਂ ਦੇ ਵਿੱਚ ਮੁੰਡੇ ਆ। ਤੇ ਖੇਡਾਂ ਨਾਲ ਜੁੜਨ ਦਾ ਫਾਇਦਾ ਇਹ ਆ ਵੀ ਜਿਵੇਂ ਅੱਜ ਕੱਲ ਨਸ਼ਿਆਂ ਦਾ ਕੰਮ ਜ਼ਿਆਦਾ ਵਧਿਆ ਪਿਆ ਤੇ ਹਰ ਕੋਈ ਕਹਿੰਦਾ ਵੀ ਉਹ ਰੋਕਣੇ ਆ, ਰੋਕਣੇ ਆ, ਦਿੱਕਤ ਆਉਂਦੀ ਆ, ਪਰ ਖੇਡਾਂ ਨਾਲ ਜੋੜ ਕੇ ਉਸ ਚੀਜ਼ ਤੋਂ ਆਪਾਂ ਇਹਨਾਂ ਨੂੰ ਬਚਾ ਸਕਦੇ ਆ। ਤੇ ਇਸ ਲਈ ਇਹ ਉਪਰਾਲਾ, ਇਹ ਵੀਡੀਓ ਜਿਹੜੀਆਂ ਚੀਜ਼ਾਂ ਦਿਖਾਉਣੇ ਆ, ਇਹਨਾਂ ਹੌਸਲਾ ਵਧਦਾ ਬੰਦੇ ਦਾ ਤੇ ਹੋਰ ਵੀ ਨਵੇਂ ਜੁੜਦੇ ਆਗੇ ਨੌਜਵਾਨ, ਜਿਨ੍ਹਾਂ ਨਾਲ ਦੇਖ ਕੇ ਦਿਲ ਕਰਦਾ ਵੀ ਅਸੀਂ ਵੀ ਖੇਡਾਂ ਦੇ ਵਿੱਚ ਹਿੱਸਾ ਲਈਏ, ਤਾਂ ਕਰਕੇ ਆ। ਇਸ ਲਈ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ, ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਨੌਜਵਾਨਾਂ ਦਾ ਹੌਸਲਾ ਵੱਧ ਸਕੇ। ਤੁਹਾਡਾ ਵੀ ਧੰਨਵਾਦ ਬਾਈ।
ਧੰਨਵਾਦ ਜੀ।
ਤੇ ਬਚ ਕੇ ਰਹੋ, ਮੰਨ ਲਓ ਅੱਗੇ ਖੇਡਾਂ ਖੂਡਾਂ 'ਚ, ਹੋਰ ਚੀਜ਼ਾਂ 'ਚ, ਨਸ਼ੇ ਪੱਤੇ ਜਾਂ ਡਰੱਗ ਕੋਈ ਵਰਤਦੇ ਆ ਨਾ, ਉਹਨਾਂ ਚੀਜ਼ਾਂ ਤੇ ਕੰਟਰੋਲ ਰੱਖੋ।
ਹਾਂਜੀ।
ਠੀਕ ਹੈ ਜੀ?
ਠੀਕ ਹੈ।
ਧੰਨਵਾਦ ਜੀ।